ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਮੈਡਮ ਨੇ ਪਨਿਸ਼ ਕੀਤਾ ਹੈ। ਇਹ ਦੇਖੋ,
ਕਿਹੜੀ ਮੈਡਮ ਜਿਹਨੇ ਮਾਰਿਆ?
ਰੇਨੂ ਮੈਡਮ।
ਵੀ ਬੱਚੇ ਦੇ ਮਾਰਿਆ, ਬੱਚੇ ਦੇ ਮੂੰਹ ਤੇ ਲਾਸ਼ਾਂ ਪੈ ਗਈਆਂ। ਵੇਖੋ, ਬੱਚੇ ਲਾਈਨਾਂ ਬਣਾ ਰਹੇ ਸੀਗੇ ਤੇ ਕਿਸੇ ਬੱਚੇ ਦਾ ਧੱਕਾ ਵੱਜਾ ਹੋਣਾ ਇਹਨੂੰ, ਤੇ ਇਹ ਮੈਡਮ ਦੇ ਨਾਲ ਟੱਚ ਕਰ ਗਿਆ ਤੇ ਮੈਡਮ ਨੇ ਇਹਨੂੰ ਕਿੰਨਾ ਅੰਨ੍ਹੇਵਾਹ ਮਾਰਨਾ ਸ਼ੁਰੂ ਕਰ ਦਿੱਤਾ। 2 ਸਾਲ ਦਾ ਬੱਚਾ, ਉਹਨੂੰ ਇੰਨਾ ਕੁ ਜ਼ਿਆਦਾ ਮਾਰਿਆ ਦਾ, ਉਹਦੇ ਕੰਨ, ਮੂੰਹ ਸਾਰਾ ਹੀ ਲਾਲ ਕੀਤਾ ਦਾ ਜੀ, ਨਿਸ਼ਾਨ ਪਏ, ਉਹਦੇ ਖੂਨ ਨੀਲ ਪੈ ਗਏ ਦੇ ਆ ਉਹਦੇ ਬੱਚੇ ਦੇ।
ਇਹ ਮਾਸੂਮ ਬੱਚੇ amritsar ਦੇ ਛੇਹਰਟਾ ਇਲਾਕੇ ਦੇ ਐਸਬੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਨੇ, ਜਿਨ੍ਹਾਂ ਦੀ ਇਹ ਬੁਰੀ ਹਾਲਤ ਕਿਸੇ ਹੋਰ ਨੇ ਨਹੀਂ ਸਗੋਂ ਇਸੇ ਸਕੂਲ ਦੇ ਵਿੱਚ ਪੜ੍ਹਾਉਣ ਵਾਲੀ ਰੇਨੂੰ ਨਾਂ ਦੀ ਅਧਿਆਪਕ ਨੇ ਕੀਤੀ ਹੈ। ਅਤੇ ਇਹ ਗੱਲ ਅਸੀਂ ਨਹੀਂ ਸਗੋਂ ਇਹਨਾਂ ਬੱਚਿਆਂ ਦੇ ਪਰਿਵਾਰ ਵਾਲੇ ਕਹਿ ਰਹੇ ਨੇ, ਜੋ ਕਿ ਹੁਣ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਇਹਨਾਂ ਬੱਚਿਆਂ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਬੱਚਾ ਅਚਾਨਕ ਅਧਿਆਪਕ ਉੱਤੇ ਡਿੱਗ ਗਿਆ ਸੀ, ਜਿਸ ਕਾਰਨ ਅਧਿਆਪਕ ਦੇ ਵੱਲੋਂ ਉਸ ਦਾ ਇਹ ਹਾਲ ਕਰ ਦਿੱਤਾ ਗਿਆ, ਜਿਸ ਕਾਰਨ ਗੁੱਸੇ ਦੇ ਵਿੱਚ ਆਏ ਇਹਨਾਂ ਬੱਚਿਆਂ ਦੇ ਪਰਿਵਾਰ ਵਾਲਿਆਂ ਨੇ ਅਧਿਆਪਕ ਤੇ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ।
ਮੇਰੇ ਬੇਟੇ ਨੂੰ ਬਹੁਤ ਜ਼ਿਆਦਾ ਮੈਡਮ ਨੇ ਪਨਿਸ਼ ਕੀਤਾ ਹੈ। ਇਹ ਦੇਖੋ, ਔਰ ਸਰ ਇਹਨੂੰ ਕਹਿੰਦੇ ਕਿ ਇੱਕ ਥੱਪੜ ਮਾਰਿਆ ਹੈ। ਤੇ ਜਦੋਂ ਇਹਦੇ ਪਾਪਾ ਲੈਣ ਗਏ ਸੀ, ਉਹਦੇ ਤਾਂ ਬਹੁਤ ਜ਼ਿਆਦਾ ਉਹਦੇ ਤੇ ਚਲੋ ਅਸੀਂ ਥੋੜੀ ਮੈਡੀਸਿਨ ਵਗੈਰਾ ਲਗਾ ਦੀ, ਹੁਣ ਥੋੜਾ ਹੋ ਗਿਆ ਹੈ। ਤੇ ਸਰ ਅਸੀਂ ਚਾਹੁੰਦੇ ਹਾਂ ਕਿ ਐਕਸ਼ਨ ਲਿਆ ਜਾਵੇ ਇਸ ਵੱਲ।
ਇਹ ਕਿਹੜਾ ਸਕੂਲ ਹੈ?
ਐਸਬੀ ਸਕੂਲ।
ਕਿੰਨਵੀਂ ਚ ਪੜ੍ਹਦਾ ਬੱਚਾ?
ਆ ਹਲੇ ਪ੍ਰੀ ਨਰਸਰੀ।
ਕਿਹੜੀ ਮੈਡਮ ਜਿਹਨੇ ਮਾਰਿਆ ਵਾ?
ਰੇਨੂ ਮੈਡਮ, ਰੇਨੂ ਮੈਡਮ।
ਆ ਮੇਰਾ ਬੱਚਾ ਹੈ ਮੋਹਿਤ ਸ਼ਰਮਾ, ਇਹ ਐਸਬੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੜ੍ਹਦਾ ਪਿਆ ਜੀ, ਤੇ ਰੋਜ਼ ਹੀ ਮਤਲਬ ਇਹ ਮੈਡਮਾਂ ਦੀ ਸ਼ਿਕਾਇਤ ਲੈ ਕੇ ਆਉਂਦਾ ਘਰ ਵੀ ਮੈਂ ਫਲਾਣੀ ਮੈਡਮ ਨੇ ਮੈਨੂੰ ਮਾਰਿਆ, ਫਲਾਣੀ ਮੈਡਮ ਨੇ ਮੈਨੂੰ ਮਾਰਿਆ। ਮੈਂ ਅੱਗੇ ਚਲੋ ਅਣਗਹਿਲੀ ਵਿੱਚ ਕਰਦਾ ਰਿਹਾ, ਦੋ ਚਾਰ ਵਾਰੀ ਪ੍ਰਸ਼ਾਸਨ ਨੂੰ ਦੱਸਿਆ, ਇਹਨਾਂ ਦੇ ਮੈਨੇਜਰ ਨੂੰ ਆ ਕੇ ਦੱਸਿਆ ਵੀ ਬੱਚੇ ਨੂੰ ਬਹੁਤ ਮਾਰਦੇ ਨੇ, ਤੇ ਅੱਜ ਫਿਰ ਇਹੋ ਹੀ ਉਲਾਂਭਾ ਆ ਰਿਹਾ ਜੀ ਵੀ ਬੱਚੇ ਦੇ ਮਾਰਿਆ, ਬੱਚੇ ਦੇ ਮੂੰਹ ਤੇ ਲਾਸ਼ਾਂ ਪੈ ਗਈਆਂ ਵੇਖੋ। ਤੇ ਮੈਂ ਉਹਦੇ ਬਾਰੇ ਗੱਲ ਕਰਨ ਵਾਸਤੇ ਆਇਆ ਇਹਨਾਂ ਦੇ ਨਾਲ ਵੀ ਇਹ ਬੱਚੇ ਨੂੰ ਮਾਰਨਾ ਇੰਨਾ ਜ਼ਿਆਦਾ ਜ਼ਰੂਰੀ ਹੈ ਵੀ ਇਹ ਕੁਛ ਵੀ ਨਹੀਂ ਜੀ, ਨਾ ਬੱਚੇ ਨੂੰ ਪੜ੍ਹਾਈ ਵੱਲੋਂ ਮਾਰਿਆ ਜਾ ਰਿਹਾ ਨਾ ਕੁਛ ਹੋਰ।
ਕੀ ਵਜ੍ਹਾ ਕੀ ਮਾਰਨ ਦੀ ਜੀ?
ਇਹ ਜੀ ਬੱਚੇ ਲਾਈਨਾਂ ਬਣਾ ਰਹੇ ਸੀਗੇ ਤੇ ਕਿਸੇ ਬੱਚੇ ਦਾ ਧੱਕਾ ਵੱਜਾ ਹੋਣਾ ਇਹਨੂੰ, ਤੇ ਇਹ ਮੈਡਮ ਦੇ ਨਾਲ ਟੱਚ ਕਰ ਗਿਆ ਤੇ ਮੈਡਮ ਨੇ ਇਹਨੂੰ ਕਿੰਨਾ ਅੰਨ੍ਹੇਵਾਹ ਮਾਰਨਾ ਸ਼ੁਰੂ ਕਰ ਦਿੱਤਾ। ਇੱਕ ਛੋਟਾ ਜਿਹਾ ਬੱਚਾ ਹੈ, ਉਹਦਾ ਵੀ ਤੁਸੀਂ ਦੇਖਿਆ ਵੀ ਉਹਦੇ ਮੂੰਹ ਤੇ ਵੀ ਵੇਖੋ ਕਿੱਦਾਂ ਹਾਲਤ ਆ।
ਉਹਦਾ ਕੀ ਕਸੂਰ ਹੈ? ਚਲੋ ਇਹਨੇ ਇਹ ਤੇ ਵੱਜ ਗਿਆ, ਉਹਦਾ ਕੀ ਕਸੂਰ?
ਹਾਂ, ਉਹਦਾ ਕੋਈ ਕੀ ਕਸੂਰ ਦੱਸਾਂ? 2 ਸਾਲ ਦਾ ਬੱਚਾ, ਉਹਨੂੰ ਇੰਨਾ ਕੁ ਜ਼ਿਆਦਾ ਮਾਰਿਆ ਦਾ, ਉਹਦੇ ਕੰਨ, ਮੂੰਹ ਸਾਰਾ ਹੀ ਲਾਲ ਕੀਤਾ ਦਾ ਜੀ, ਨਿਸ਼ਾਨ ਪਏ, ਉਹਦੇ ਖੂਨ ਨੀਲ ਪੈ ਗਏ ਦੇ ਆ ਉਹਦੇ ਬੱਚੇ ਦੇ ਮੂੰਹ ਤੇ।
ਤੁਹਾਡੀ ਕੀ ਮੰਗ ਹੈ ਮੇਨ ਜੀ?
ਸਾਡੀ ਇਹ ਮੰਗ ਹੈ ਕਿ ਸਕੂਲ ਪ੍ਰਸ਼ਾਸਨ ਨੂੰ ਯਾਰ ਥੋੜ੍ਹਾ ਖਿੱਚਿਆ ਜਾਵੇ, ਉਹਨਾਂ ਨੂੰ ਸੁਚੇਤ ਕੀਤਾ ਜਾਵੇ ਵੀ ਟੀਚਰਾਂ ਇੰਨਾ ਆਪਣੀਆਂ ਜਿਹੜੀਆਂ ਕਰਦੀਆਂ ਪਈਆਂ ਆਪ ਹੁਦਰੀਆਂ, ਉਹ ਨਾ ਕਰਨ ਤੇ ਬੱਚਿਆਂ ਨੂੰ ਪੜ੍ਹਾਉਣ ਵੱਲ ਧਿਆਨ ਦੇਣ, ਨਾ ਕਿ ਬੱਚਿਆਂ ਨੂੰ ਕੁੱਟਣ ਵੱਲ ਧਿਆਨ ਦੇਣ।
ਇਸ ਪੂਰੇ ਮਾਮਲੇ ਬਾਰੇ ਜਦੋਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
आपने ही बताया है, मुझे कोई इन्फॉर्मेशन नहीं है। मैं प्रिंसिपल किसी की ड्यूटी लगा देता हूँ, जो भी नियमानुसार कार्रवाई होगी उसके खिलाफ की जाएगी।
ਭਾਵੇਂ ਕਿ ਬੱਚੇ ਦੇ ਪਰਿਵਾਰ ਵਾਲੇ ਰੇਨੂੰ ਨਾਂ ਦੀ ਅਧਿਆਪਕ ਉੱਤੇ ਕਈ ਗੰਭੀਰ ਇਲਜ਼ਾਮ ਲਗਾ ਰਹੇ ਨੇ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਸਿੱਖਿਆ ਅਧਿਕਾਰੀ ਇਸ ਪੂਰੇ ਮਾਮਲੇ ਤੇ ਕੀ ਕਾਰਵਾਈ ਕਰਦੇ ਨੇ। amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।